ਸਾਨੂੰ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਟੇਟ ਅਵਾਰਡੀ ਨੌਰੰਗ ਸਿੰਘ ਖਰੋੜ ਨੇ ਪਿੰਡ ਨਲੀਨਾ ਕਲਾਂ ਵਿਖੇ ਧੰਨ ਧੰਨ ਬਾਬਾ ਦਾਲੋ ਰਾਮ ਜੀ ਮਰਗਟ ਵਾਲੇ ਜੀ ਦੇ ਸਥਾਨ ਤੇ ਸਮਾਗਮ ਦੌਰਾਨ ਕਹੇ। ਇਸ ਮੌਕੇ ਤੇ ਨਗਰ ਨਿਵਾਸੀਆਂ ਅਤੇ ਸੰਗਤਾਂ ਦੇ ਸਹਿਯੋਗ ਨਾਲ ਖੀਰ ਮਾਲ ਪੂੜਿਆਂ ਦਾ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੌਕੇ ਸੇਵਾਦਾਰ ਰਾਜ ਕੁਮਾਰ ਨੇ ਦੱਸਿਆ ਕਿ ਇਸ ਧੰਨ ਧੰਨ ਬਾਬਾ ਦਾਲੋ ਰਾਮ ਜੀ ਮਰਗਟ ਵਾਲੇ ਤੇ ਪਹੁੰਚਣ ਨਾਲ ਡੰਗਰ ਵੱਛੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ। ਪੁਰਾਣੇ ਸਮੇਂ ਵਿੱਚ ਬਜ਼ੁਰਗ ਇਸ ਅਸਥਾਨ ਤੇ ਰੋੜੇ ਚੜ੍ਹਾ ਕੇ ਆਪਣੇ ਮਾਲ ਪਸ਼ੂ ਦੀ ਸੁਰੱਖਿਆ ਲਈ ਕਾਮਨਾ ਕਰਦੇ ਸਨ ਅਤੇ ਰੋੜੇ ਲਿਜਾ ਕੇ ਡੰਗਰਾਂ ਦੇ ਕੀਲਿਆਂ ਕੋਲ ਰੱਖੇ ਜਾਂਦੇ ਸਨ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਰਾਜਪਾਲ ਸਿੰਘ, ਮੁਕੰਦ ਸਿੰਘ, ਗੁਰਜੰਟ ਸਿੰਘ, ਕੁਲਦੀਪ ਚੰਦ ਪਿੰਕਾ, ਸਜੂ ਨਲੀਨਾ, ਹਰਿੰਦਰ ਸਿੰਘ, ਅਮਰਜੀਤ ਸਿੰਘ, ਗੁਰਪਾਲ ਸਿੰਘ ਰੱਬੀ, ਗੁਰਵਿੰਦਰ ਸਿੰਘ ਗੁਰੀ, ਰੋਬਨ, ਸੱਜਣ ਸਿੰਘ ਪੱਪੀ, ਹਰਜੀਤ ਸਿੰਘ ਪੱਪੂ, ਬਲਦੇਵ ਸਿੰਘ, ਮਨਜੀਤ ਸਿੰਘ, ਰਾਮੂ ਸਿੰਘ ਕਾਲਾ, ਨਗਰ ਨਿਵਾਸੀ ਅਤੇ ਇਲਾਕੇ ਦੀ ਸੰਗਤ ਮੌਜੂਦ ਸੀ। ਇਸ ਮੌਕੇ ਤੇ ਵੱਖੋ ਵੱਖਰੇ ਕਵੀਸ਼ਰੀ ਜਥੇ ਵੱਲੋਂ ਵਾਰਾਂ ਤੇ ਇਤਿਹਾਸ ਗਾ ਕੇ ਲੋਕਾਂ ਦਾ ਮਨੋਰੰਜਨ ਕੀਤਾ ਗਿਆ ਅਤੇ ਲੰਗਰ ਸ਼ਾਮ ਤੱਕ ਅਟੁੱਟ ਵਰਤਾਇਆ ਗਿਆ। ਇਸ ਮੌਕੇ ਤੇ ਨਗਰ ਨਿਵਾਸੀਆਂ ਵੱਲੋਂ ਤਨੋਂ ਮਨੋਂ ਸੇਵਾ ਕੀਤੀ ਗਈ।